ਇਹ ਸਾਹਮਣੇ ਇਕਤਾਲੀ ਇੰਚੀ ਮਸ਼ੀਨ ਖੜੀ ਆ, ਇਹਦੀ ਰਿਪੇਅਰ ਦਾ ਕੰਮ ਖਾਸਾ ਸੀ, ਜਿਹਦੇ ਕਰਕੇ ਆਪਾਂ ਨੇ ਦੋਹੇ ਮਸ਼ੀਨਾਂ ਇਕੱਠੀਆਂ ਕਰ ਲਈਆਂ। ਹੈੱਡ ਵਾਲੀ ਸਾਈਡ ਦੀ ਜਿਹੜੀ ਮੁੱਛ ਆ, ਉਹ ਮੁੱਛ ਤੋੜਤੀ, ਉਹ ਥ੍ਰੈਸ਼ਰ ਦੇ ਵਿੱਚ ਜਾ ਚੜੀ ਤੇ ਉਹਨੇ ਗਾਹਾਂ ਸਪੈਕਾਂ ਤੋੜਤੀਆਂ। ਤੇ ਜਦੋਂ ਆਪਾਂ ਨੇ ਬੌਲਾ ਖੋਲ੍ਹ ਕੇ ਦੇਖਿਆ, ਉਹਦੇ ਵਿੱਚੋਂ ਜਿਹੜਾ ਅੰਦਰਲਾ ਬੈਰਿੰਗ ਆ ਉਹ ਟੁੱਟਿਆ ਹੋਇਆ। ਤੇ ਇਹਨੂੰ ਪਾਣੀ ਲਾਉਣ ਦਾ ਜਿਹੜਾ ਇਹਨਾਂ ਦਾ ਸਿਸਟਮ ਆ, ਉਹ ਡਰਿਪ ਸਿਸਟਮ ਨਾਲ ਹੀ ਲਾਉਂਦੇ ਨੇ। ਜਿੱਥੇ ਜਿੱਥੇ ਪੇਡਾ ਲਾਇਆ ਹੋਇਆ, ਰਾਤ ਆਪਾਂ ਨੇ ਆਪਣੀਆਂ ਦੋਹੇ ਮਸ਼ੀਨਾਂ ਇੱਕ ਜਗ੍ਹਾ ਖੜਾ ਲਈਆਂ ਸੀ। ਜਿਹੜੀ ਇਹ ਇਕਤਾਲੀ ਇੰਚੀ ਮਸ਼ੀਨ ਆ, ਇਹ ਪਿੰਡ ਦੇ ਦੂਜੇ ਪਾਸੇ ਚੱਲਦੀ ਸੀ, ਤੇ ਜਿਹੜੀ ਇਕਵੰਜਾ ਇੰਚੀ ਮਸ਼ੀਨ ਆ, ਜਿੱਥੇ ਰਾਤ ਮਸ਼ੀਨਾਂ ਖੜਾਈਆਂ ਸੀ, ਇਸ ਪਾਸੇ ਚੱਲਦੀ ਆ। ਇਹ ਦੋਹੇ ਮਸ਼ੀਨਾਂ ਇਕੱਠੀਆਂ ਕਰਨ ਦਾ ਕਾਰਨ ਇਹ ਸੀ ਵੀ ਜਿਹੜੀ ਇਹ ਸਾਹਮਣੇ ਇਕਤਾਲੀ ਇੰਚੀ ਮਸ਼ੀਨ ਖੜੀ ਆ, ਇਹਦੀ ਰਿਪੇਅਰ ਦਾ ਕੰਮ ਖਾਸਾ ਸੀ, ਜਿਹਦੇ ਕਰਕੇ ਆਪਾਂ ਨੇ ਦੋਹੇ ਮਸ਼ੀਨਾਂ ਇਕੱਠੀਆਂ ਕਰ ਲਈਆਂ। ਦੋ ਮੁੰਡੇ ਇਹ ਮਸ਼ੀਨ ਦੇ ਹੋ ਗਏ, ਦੋ ਮੁੰਡੇ ਜਿਹੜੇ ਪੰਜ ਨੰਬਰ ਮਸ਼ੀਨ ਨੂੰ ਚਲਾਉਂਦੇ ਨੇ ਉਹ ਹੋ ਗਏ, ਤੇ ਆਪਾਂ ਨੇ ਇੱਕ ਬੰਦਾ ਚਾਰ ਨੰਬਰ ਮਸ਼ੀਨ ਤੋਂ ਤੇ ਇੱਕ ਬੰਦਾ ਤਿੰਨ ਨੰਬਰ ਮਸ਼ੀਨ ਤੋਂ ਲਿਆਂਦਾ ਸੀ। ਤੇ ਸਵੇਰੇ ਚਾਰ ਵਜੇ ਤੱਕ ਆਪੇ ਮਸ਼ੀਨ ਦਾ ਕੰਮ ਕਰਦੇ ਰਹੇ। ਇਹ ਮਸ਼ੀਨ ਦੀ ਫੀਡਰ ਚੈਨ ਦਾ ਕੰਮ, ਫਲੈਟ ਦਾ ਕੰਮ, ਚੈਂਬਰ ਵਾਲੀ ਬੈਲਟ ਦਾ ਕੰਮ, ਰਲ ਮਿਲ ਕੇ ਆਪਾਂ ਸਾਰੀ ਰਾਤ ਦੇ ਵਿੱਚ ਇਹ ਮਸ਼ੀਨ ਦਾ ਕੰਮ ਕੀਤਾ। ਤੇ ਪੰਜ ਨੰਬਰ ਮਸ਼ੀਨ ਆਪਾਂ ਨੇ ਵਾਢੀ ਕਰਨ ਭੇਜਤੀ। ਇਹ ਮੁੰਡੇ ਲੱਗੇ ਹੋਏ ਨੇ ਰੋਟੀ ਪਾਣੀ ਖਾਣ। ਰੋਟੀ ਪਾਣੀ ਖਾਣ ਤੋਂ ਬਾਅਦ ਇਹ ਵੀ ਲੈ ਕੇ ਜਾਂਦੇ ਨੇ ਮਸ਼ੀਨ ਨੂੰ, ਇਹਨਾਂ ਨੇ ਪਿੰਡ ਦੇ ਦੂਜੇ ਪਾਸੇ ਲੈ ਕੇ ਜਾਣੀ ਹੈ ਮਸ਼ੀਨ। ਤੇ ਕਾਟਰਾ ਜਿਹੜਾ ਇਹ ਰਾਤ ਖੇਤ ਦੇ ਵਿੱਚ ਛੱਡਿਆ ਸੀ, ਕਿਉਂਕਿ ਕਾਟਰ ਨਾਲ ਮਸ਼ੀਨ ਆਉਂਦੀ ਨਹੀਂ ਉੱਥੋਂ, ਕਾਟਰਾ ਜਿਹੜਾ ਟਰੈਕਟਰ ਦੇ ਮਗਰ ਪਾ ਕੇ ਲਿਆਉਣਾ ਪੈਂਦਾ। ਮਸ਼ੀਨ ਲਿਆਂਦੀ ਸੀ ਆਪਾਂ ਨੇ, ਮਸ਼ੀਨ ਦਾ ਕੰਮ ਸੀ ਜਿਹੜਾ ਓਕੇ ਕਰਤਾ। ਬਾਕੀ ਇਹ ਮਸ਼ੀਨ ਨੂੰ ਭੇਜਦੇ ਹੁਣ ਵਾਢੀ ਕਰਨ, ਤੇ ਆਪਾਂ ਚੱਲਦੇ ਹਾਂ ਪਹਿਲਾਂ ਪੰਜ ਨੰਬਰ ਮਸ਼ੀਨ ਕੋਲ।
ਆਪਾਂ ਆਪਣੀ ਇੱਕ ਨੰਬਰ ਮਸ਼ੀਨ ਵਾਢੀ ਕਰਨ ਭੇਜਤੀ ਤੇ ਜਿਹੜੀ ਇਹ ਪੰਜ ਨੰਬਰ ਮਸ਼ੀਨ ਆ, ਇਹ ਮਸ਼ੀਨ ਆਹ ਪਹਿਲਾ ਗੇੜਾ ਲਾਉਣ ਤੋਂ ਬਾਅਦ ਆਹ ਖੂੰਜੇ ਦੇ ਵਿੱਚ ਆ ਕੇ ਰੁਕ ਗਈ। ਇਹਦੇ ਰੁਕਣ ਦਾ ਕਾਰਨ ਜੇ ਆਪਾਂ ਫਲੀਆਂ ਜਾਂ ਦਾਣਿਆਂ ਦੀ ਗੱਲ ਕਰੀਏ ਤਾਂ ਫਲੀਆਂ ਵੀ ਠੀਕ ਨੇ, ਦਾਣੇ ਵੀ ਠੀਕ ਨੇ। ਇਹ ਮਸ਼ੀਨ ਦੇ ਰੁਕਣ ਦਾ ਕਾਰਨ ਆ ਜਿਹੜਾ ਇਹਦੀ ਹੈੱਡ ਵਾਲੀ ਸਾਈਡ ਦੀ ਜਿਹੜੀ ਮੁੱਛ ਆ, ਉਹ ਮੁੱਛ ਟੁੱਟ ਕੇ ਕਾਟਰ ਦੇ ਵਿੱਚ ਚੜ੍ਹ ਗਈ ਤੇ ਗਾਹਾਂ ਥ੍ਰੈਸ਼ਰ ਦੇ ਵਿੱਚ ਜਾ ਫਸੀ। ਉਹ ਮੁੱਛ ਟੁੱਟਣ ਦਾ ਕਾਰਨ ਜਿਹੜੀ ਤੁਸੀਂ ਆਹ ਬੇਲ ਦੇਖ ਰਹੇ ਹੋ, ਇਹ ਬੇਲ ਫਸ ਗਈ ਉਹ ਮੁੱਛ ਦੇ ਵਿੱਚ ਤੇ ਜਿਹਨੇ ਹੈੱਡ ਵਾਲੀ ਸਾਈਡ ਦੀ ਜਿਹੜੀ ਮੁੱਛ ਆ ਉਹ ਮੁੱਛ ਤੋੜਤੀ। ਉਹ ਥ੍ਰੈਸ਼ਰ ਦੇ ਵਿੱਚ ਜਾ ਚੜ੍ਹੀ ਤੇ ਉਹਨੇ ਗਾਹਾਂ ਸਪੈਕਾਂ ਤੋੜਤੀਆਂ। ਆਹ ਹੈੱਡ ਵਾਲੀ ਸਾਈਡ ਦੀ ਮੁੱਛ ਦੇਖ ਰਹੇ ਹੋ, ਜਿਹੜੀ ਆਹ ਮੁੱਛ ਆ ਇਹ ਟੁੱਟ ਗਈ, ਟੁੱਟ ਕੇ ਕਾਟਰ ਦੇ ਵਿੱਚ ਚੜ੍ਹ ਗਈ ਤੇ ਗਾਹਾਂ ਥ੍ਰੈਸ਼ਰ 'ਚ ਜਾ ਚੜ੍ਹੀ। ਬਾਕੀ ਹੁਣ ਪਹਿਲਾਂ ਮੁੱਛ ਕੱਢਦੇ ਹਾਂ, ਉਹ ਤੋਂ ਬਾਅਦ ਜਿਹੜੀਆਂ ਸਪੈਕਾਂ ਟੁੱਟ ਗਈਆਂ ਉਹ ਸਪੈਕਾਂ ਪਾਉਣੇ, ਉਹ ਤੋਂ ਬਾਅਦ ਮਸ਼ੀਨ ਕਰਦੇ ਹਾਂ ਸਟਾਰਟ। ਬਾਕੀ ਕੱਢ ਕੇ ਮੁੱਛ ਪਾ ਕੇ ਸਪੈਕਾਂ ਚਲਾਉਣਾ ਮਸ਼ੀਨ।
ਚੌਵੀ ਦੇ ਬਾਹਰ ਕਿਤੇ ਹੋਰ ਤਾਂ ਨਹੀਂ ਹੈਗੀਆਂ ਵੀਰੇ? ਨਾ।
ਆਪਾਂ ਨੇ ਆਪਣੀ ਪੰਜ ਨੰਬਰ ਮਸ਼ੀਨ ਦੇ ਵਿੱਚ ਸਪੈਕਾਂ ਪਾਤੀਆਂ। ਸਪੈਕਾਂ ਪਾਉਣ ਤੋਂ ਬਾਅਦ ਦੁਬਾਰਾ ਇਹ ਮਸ਼ੀਨ ਚਲਾਤੀ। ਇਹ ਮਸ਼ੀਨ ਠੀਕ ਚੱਲ ਰਹੀ ਆ। ਇਹ ਮਸ਼ੀਨ ਨੇ ਵੱਢ ਲਏ ਦੋ ਢਾਈ ਕਿੱਲੇ। ਤੇ ਇੱਥੋਂ ਆਪਣੀ ਜਿਹੜੀ ਇੱਕ ਨੰਬਰ ਮਸ਼ੀਨ ਆ, ਆਪਾਂ ਉਹਦੇ ਕੋਲ ਚੱਲਦੇ ਹਾਂ। ਰਾਤ ਉਹਦਾ ਜਿਹੜਾ ਕੰਮ ਕੀਤਾ ਮਸ਼ੀਨ ਦਾ, ਇੱਕ ਵਾਰ ਚੱਲ ਕੇ ਮਸ਼ੀਨ ਦੇ ਲਵੇ ਉਹ ਚੈੱਕ ਕਰਦੇ ਹਾਂ ਵੀ ਮਸ਼ੀਨ ਠੀਕ ਚੱਲ ਰਹੀ ਆ ਜਾਂ ਜਿਹੜਾ ਫਲੈਟ ਸੈੱਟ ਕੀਤਾ ਸੀ ਜਾਂ ਉਹਦਾ ਜਿਹੜਾ ਪੀਟਰ ਚੈਨ ਦਾ ਕੰਮ ਕੀਤਾ ਸੀ, ਜਿੰਨਾ ਵੀ ਰਾਤ ਉਹ ਮਸ਼ੀਨ ਦਾ ਕੰਮ ਕੀਤਾ, ਇੱਕ ਵਾਰ ਚੱਲ ਕੇ ਆਪਾਂ ਉਹ ਦੇਖਦੇ ਹਾਂ ਵੀ ਉਹ ਸਾਰਾ ਕੰਮ ਓਕੇ ਆ ਤੇ ਮਸ਼ੀਨ ਠੀਕ ਚੱਲ ਰਹੀ ਆ। ਇੱਥੋਂ ਹੁਣ ਆਪਾਂ ਆਪਣੀ ਜਿਹੜੀ ਇੱਕ ਨੰਬਰ ਮਸ਼ੀਨ ਆ ਉਹਦੇ ਕੋਲ ਚੱਲਦੇ ਹਾਂ।
ਆਪਾਂ ਆਪਣੀ ਪੰਜ ਨੰਬਰ ਮਸ਼ੀਨ ਕੋਲੋਂ ਇੱਕ ਨੰਬਰ ਮਸ਼ੀਨ ਕੋਲ ਆ ਗਏ ਤੇ ਆਉਂਦਿਆਂ ਨੂੰ ਮੁੰਡਿਆਂ ਨੇ ਮਸ਼ੀਨ ਚਲਾ ਰੱਖੀ ਆ ਤੇ ਮਸ਼ੀਨ ਵਧੀਆ ਚੱਲ ਰਹੀ ਆ। ਪਰ ਜਿਹੜੇ ਰਸਤੇ ਇਹ ਮੁੰਡੇ ਮਸ਼ੀਨ ਲੈ ਕੇ ਆਏ ਨੇ, ਜੇ ਆਪਾਂ ਉਹ ਰਸਤੇ ਦੀ ਗੱਲ ਕਰੀਏ ਤਾਂ ਉਹ ਰਸਤਾ ਜਿਹੜੀਆਂ ਸਾਹਮਣੇ ਤੁਸੀਂ ਕਿੱਕਰਾਂ ਦੇਖ ਰਹੇ ਹੋ, ਇਹਨਾਂ ਵਿੱਚ ਦੀ ਮਸ਼ੀਨ ਲੈ ਕੇ ਆਏ ਨੇ ਤੇ ਰਸਤਾ ਜਿਹੜਾ ਖਾਸਾ ਖਰਾਬ ਆ। ਬਾਕੀ ਕਰਦੇ ਆ ਮੁੰਡਿਆਂ ਨਾਲ ਗੱਲਬਾਤ ਵੀ ਮਸ਼ੀਨ ਠੀਕ ਚੱਲ ਰਹੀ ਆ। ਕਿਉਂ ਸੁੱਖੇ, ਕਿਵੇਂ ਆ? ਵਧੀਆ ਚੱਲੀ ਜਾਂਦੀ ਆ ਮਸ਼ੀਨ?
ਹਾਂ, ਕੱਲ ਤਾਂ ਫਰਕ ਆ ਵੈਸੇ, ਕੱਲ ਤਾਂ ਬਹੁਤ ਬ੍ਰੇਕਡਾਊਨ ਦਿੱਤੀ ਆ।
ਠੀਕ ਆ, ਠੀਕ ਆ।
ਫਿਰ ਰਾਤ ਲਾਈ ਆਪਾਂ ਨੇ, ਫਿਰ ਉਹਦੇ ਕਰਕੇ ਹੋ ਗਿਆ ਕੰਮ ਸੈੱਟ।
ਹਾਂ, ਐਂ ਆ ਵੀ ਜੇ ਇੱਕ ਅੱਧੀ ਰਾਤ ਲਾਉਣ ਨਾਲ ਕੰਮ ਸੂਤ ਆ ਜੇ ਤਾਂ ਚੰਗੀ ਗੱਲ ਆ, ਨਹੀਂ ਅੱਜ ਦਿਹਾੜੀ 'ਚ ਹੈਰਾਨ ਹੁੰਦੇ ਰਹਿੰਦੇ ਆਪਾਂ।
ਹਾਂ,
ਬਾਕੀ ਜਿਹੜੇ ਰਸਤੇ ਮਸ਼ੀਨ ਲੈ ਕੇ ਆਓ, ਰਸਤਾ ਬਾਹਲਾ ਗੰਦਾ ਹਨਾ ਉਹ।
ਰਸਤਾ ਬਹੁਤ ਗੰਦਾ ਬਈ ਇਹ ਤਾਂ। ਇੱਧਰ ਰਸਤੇ ਗੰਦਾ, ਲੋਕ ਬਾਹਲੇ ਮਤਲਬ ਘਟੀਆ ਨੇ ਕੰਮ।
ਹੋਰ ਆ ਆ ਕਿੱਕਰਾਂ ਜਾਂ ਪੱਥਰ ਜਿਹਾ, ਮੈਨੂੰ ਐ ਸੀ ਮੈਂ ਕਿਹਾ ਮਸ਼ੀਨ ਲੈ ਕੇ ਕਿਵੇਂ ਗਏ ਨੇ ਇੱਥੋਂ ਦੀ ਇਹ।
ਹੋਰ ਅੱਡਾਂ ਦੇ ਮਸਾਂ ਪਹਾੜੀ ਕਿੱਕਰਾਂ ਦੇ।
ਅੱਛਾ ਅੱਛਾ ਅੱਛਾ।
ਹੋਰ।
ਹੋਰ ਤਾਂ ਠੀਕ ਚੱਲੀ ਜਾਂਦੀ ਆ?
ਹਾਂ, ਠੀਕ ਹੈ, ਠੀਕ ਹੈ ਬਾਈ।
ਆਪਾਂ ਆਪਣੀ ਇੱਕ ਨੰਬਰ ਮਸ਼ੀਨ ਕੋਲੋਂ ਪੰਜ ਨੰਬਰ ਮਸ਼ੀਨ ਕੋਲ ਆ ਗਏ ਤੇ ਜੇ ਟਾਈਮ ਦੀ ਗੱਲ ਕਰੀਏ, ਟਾਈਮ ਦੁਪਹਿਰ ਦੇ ਢਾਈ ਵੱਜ ਗਏ ਤੇ ਮੁੰਡਿਆਂ ਨੇ ਰੋਟੀ ਪਾਣੀ ਖਾ ਲਿਆ, ਚਾਹ ਪੀ ਲਈ ਤੇ ਦੁਬਾਰੋਂ ਲੱਗੇ ਨੇ ਮਸ਼ੀਨ ਚਲਾਉਣ। ਤੇ ਇੱਕ ਨੰਬਰ ਮਸ਼ੀਨ ਆ ਜਿਹੜੀ, ਜਿਹੜੇ ਉਹ ਤੁਸੀਂ ਸਾਹਮਣੇ ਦਰਖਤ ਦੇਖ ਰਹੇ ਹੋ, ਇਹਨਾਂ ਦਰਖਤਾਂ ਦੇ ਪਰਲੇ ਪਾਸੇ ਇੱਕ ਨੰਬਰ ਮਸ਼ੀਨ ਆ ਤੇ ਇੱਧਰੋਂ ਪੰਜ ਨੰਬਰ ਮਸ਼ੀਨ ਵਾਢੀ ਕਰਦੀ ਕਰਦੀ ਇਹ ਇੱਕ ਨੰਬਰ ਮਸ਼ੀਨ ਲਵੇ ਆ ਗਈ। ਇਹ ਦੋਹਾਂ ਮਸ਼ੀਨਾਂ ਦੇ ਵਿੱਚ ਦੀ ਰਾਹ ਜਾਂਦਾ, ਰਾਹ ਦੇ ਪਰਲੇ ਪਾਸੇ ਇੱਕ ਨੰਬਰ ਮਸ਼ੀਨ ਆ ਤੇ ਰਾਹ ਦੇ ਉਰਲੇ ਪਾਸੇ ਜਿਹੜੀ ਆਪਣੀ ਇਹ ਪੰਜ ਨੰਬਰ ਮਸ਼ੀਨ ਆ। ਰੋਟੀ ਪਾਣੀ ਖਾ ਲਿਆ ਮੁੰਡਿਆਂ ਨੇ ਤੇ ਹੁਣ ਦੁਬਾਰੋਂ ਲੱਗੇ ਨੇ ਮਸ਼ੀਨ ਸਟਾਰਟ ਕਰਨ। ਚਾਹ ਪਾਣੀ ਪੀਣ ਤੋਂ ਬਾਅਦ ਜਦੋਂ ਦੁਬਾਰੋਂ ਮਸ਼ੀਨ ਲੱਗੇ ਚਲਾਉਣ ਤਾਂ ਮਸ਼ੀਨ ਦੀ ਜਿਹੜੀ ਬੌਲੇ ਵਾਲੀ ਸ਼ਾਫਟ ਹੁੰਦੀ ਆ, ਉਹਦੇ ਵਿੱਚੋਂ ਆਵਾਜ਼ ਆਈ ਤੇ ਜਦੋਂ ਆਪਾਂ ਨੇ ਬੌਲਾ ਖੋਲ੍ਹ ਕੇ ਦੇਖਿਆ, ਉਹਦੇ ਵਿੱਚੋਂ ਜਿਹੜਾ ਅੰਦਰਲਾ ਬੈਰਿੰਗ ਆ ਉਹ ਟੁੱਟਿਆ ਹੋਇਆ। ਕੀ ਚੱਕਰ ਆ?
ਸਾਫ ਕਰੀ ਹੋਈ ਆ।
ਅੱਛਾ
ਆ ਸਾਫਟ ਵੀ ਆ।
ਅੱਛਾ, ਚੂੜੀ ਫਰੀ ਹੋ ਗਈ ਹੈ ਬੈਰਿੰਗ।
ਬੈਰਿੰਗ ਤਾਂ ਪਿਆ, ਬੈਰਿੰਗ ਆ ਤਾਂ ਠੀਕ ਆ।
ਹਾਂ, ਉਹ ਅੰਦਰੋਂ ਕੋਨ ਟੁੱਟੀ ਹੋਈ ਆ।
ਇਹ ਧੱਕ ਜੀ ਮਾਰਦਾ ਜਿਹੜਾ ਮੈਨੂੰ ਲੱਗਦਾ ਤਾਂਿਓ ਕੱਲ ਵੀ ਧੱਕ ਜੀ ਮਾਰੀ ਆ ਤੇ ਆਈ ਵੀ ਇੱਥੋਂ ਟੁੱਟਦੀ ਜਮੀ ਸਾਫ਼ ਕਰ।
ਠੀਕ ਆ, ਠੀਕ ਆ।
ਨਟ ਨਵਾਂ ਹੈਗਾ।
ਬਾਕੀ ਹੁਣ ਇਹਨੂੰ ਬੈਰਿੰਗ ਨੂੰ ਪੱਟਦੇ ਆ, ਪੱਟਣ ਤੋਂ ਬਾਅਦ ਪਾ ਕੇ ਨਵਾਂ ਬੈਰਿੰਗ ਫਿਰ ਮਸ਼ੀਨ ਚਲਾਉਣਾ ਆ।
ਆਪਾਂ ਨੇ ਬੌਲੇ ਵਾਲੇ ਬੈਰਿੰਗ ਪਾਉਣ ਤੋਂ ਬਾਅਦ ਦੁਬਾਰੋਂ ਮਸ਼ੀਨ ਚਲਾਤੀ ਤੇ ਇੱਥੋਂ ਆਪਾਂ ਤੁਰੇ ਤੁਰੇ ਜਿਹੜੀ ਰਸਤੇ ਦੇ ਪਰਲੇ ਪਾਸੇ ਆਪਣੀ ਇੱਕ ਨੰਬਰ ਮਸ਼ੀਨ ਵਾਢੀ ਕਰ ਰਹੀ ਆ, ਉਹਦੇ ਕੋਲ ਚੱਲਦੇ ਆ ਤੇ ਉਹਨਾਂ ਮੁੰਡਿਆਂ ਨੂੰ ਪੁੱਛਦਾ ਵੀ ਚਾਹ ਪਾਣੀ ਪੀ ਲਿਆ ਕਿ ਨਾ। ਚਾਹ ਪਾਣੀ ਆਪਾਂ ਨੇ ਦੋਹਾਂ ਮਸ਼ੀਨਾਂ ਦਾ ਇਕੱਠਾ ਬਣਾਇਆ ਸੀ। ਉਹ ਜਿਹੜਾ ਨਾਲ ਉਹਨਾਂ ਦੇ ਮੁੰਡਾ ਉਹ ਉਹ ਮਸ਼ੀਨ ਵਾਲਿਆਂ ਦਾ ਚਾਹ ਪਾਣੀ ਲੈ ਗਿਆ ਸੀ ਤੇ ਆਪਾਂ ਨੇ ਇਹ ਮੁੰਡਿਆਂ ਨੂੰ ਪਿਆ ਤਾ ਚਾਹ ਪਾਣੀ। ਹੁਣ ਆਪਾਂ ਉਹ ਮਸ਼ੀਨ ਕੋਲ ਚੱਲਦੇ ਹਾਂ, ਇੱਕ ਨੰਬਰ ਕੋਲ। ਇੱਧਰ ਆਪਣੀ ਇੱਕ ਨੰਬਰ ਮਸ਼ੀਨ ਆ ਜਿਹੜੀ, ਉਹ ਹਰ ਹਰ ਦੀ ਵਾਢੀ ਕਰ ਰਹੀ ਆ ਤੇ ਇੱਧਰ ਸਾਹਮਣੇ ਆਪਣੀ ਪੰਜ ਨੰਬਰ ਮਸ਼ੀਨ ਚੱਲ ਰਹੀ ਆ। ਇਹ ਦੋਹਾਂ ਮਸ਼ੀਨਾਂ ਦੇ ਵਿਚਾਲੇ ਜਿਹੜੀ ਰੇਸ਼ਮ ਦੇ ਕੀੜਿਆਂ ਦੀ ਖੁਰਾਕ ਆ, ਉਹਦੀ ਖੇਤੀ ਆ। ਆਪਾਂ ਨੇ ਤੁਹਾਨੂੰ ਪਿਛਲੇ ਬਲੌਗ 'ਚ ਰੇਸ਼ਮ ਦੇ ਕੀੜਿਆਂ ਦੀ ਖੁਰਾਕ ਦੀ ਖੇਤੀ ਬਾਰੇ ਦੱਸਿਆ ਸੀ ਕਿ ਜਿਹੜੇ ਆ ਪੱਤੇ ਨੇ ਇਹਨਾਂ ਨੂੰ ਤੇ ਆ ਟਾਹਣੀਆਂ ਨੂੰ ਖਾ ਕੇ ਰੇਸ਼ਮ ਦੇ ਕੀੜੇ ਰੇਸ਼ਮ ਤਿਆਰ ਕਰਦੇ ਨੇ। ਇਹ ਦੇਖਣ ਨੂੰ ਜਿਵੇਂ ਆਪਣੇ ਪੰਜਾਬ ਦੇ ਵਿੱਚ ਤੂਤ ਦਾ ਦਰਖਤ ਹੁੰਦਾ, ਉਹੋ ਜਿਹਾ ਪੇਡਾ ਲੱਗਦਾ। ਤੇ ਇਹਨੂੰ ਪਾਣੀ ਲਾਉਣ ਦਾ ਜਿਹੜਾ ਇਹਨਾਂ ਦਾ ਸਿਸਟਮ ਆ, ਉਹ ਡਰਿਪ ਸਿਸਟਮ ਨਾਲ ਹੀ ਲਾਉਂਦੇ ਨੇ। ਜਿੱਥੇ ਜਿੱਥੇ ਪੇਡਾ ਲਾਇਆ ਹੋਇਆ ਇਹਨਾਂ ਨੇ ਪਾਈਪ ਦੇ ਵਿੱਚ ਉੱਥੇ ਸੁਰਾਖ ਮਾਰ ਰੱਖਿਆ, ਜਦੋਂ ਪਾਣੀ ਦਿੰਦੇ ਨੇ ਤਾਂ ਜਿਹੜਾ ਪੇਡਾ ਇਹਨੂੰ ਬੂੰਦ ਬੂੰਦ ਪਾਣੀ ਆਈ ਜਾਂਦਾ। ਜਿਵੇਂ ਆਹ ਪੇਡਾ ਤੇ ਇਹਦੀ ਜੜ ਦੇ ਵਿੱਚ ਇਹਨਾਂ ਨੇ ਆਹ ਦੋ ਸੁਰਾਖ ਮਾਰ ਰੱਖੇ ਨੇ, ਜਦੋਂ ਪਾਣੀ ਛੱਡਦੇ ਨੇ ਤਾਂ ਇਹਦੀ ਜੜ ਨੂੰ ਪਾਣੀ ਲੱਗੀ ਜਾਂਦਾ। ਤੇ ਸਾਹਮਣੇ ਖੇਤ ਦੇ ਵਿੱਚ ਸਾਰੇ ਦੇ ਵਿੱਚ ਪਾਈਪਾਂ ਵਿਛਾ ਰੱਖੀਆਂ ਨੇ ਇਹਨਾਂ ਨੇ। ਇਹ ਡਰਿਪ ਸਿਸਟਮ ਰਾਹੀਂ ਪਾਣੀ ਦਿੰਦੇ ਨੇ ਇਹਨੂੰ। ਜਿਹੜੇ ਇਹ ਪੱਤੇ ਤੇ ਟਾਹਣੀਆਂ ਨੇ ਇਹਨਾਂ ਨੂੰ ਤੋੜ ਕੇ ਹੇਠਾਂ ਵਿਛਾ ਕੇ ਕਿੱਥੇ ਇਹਦੇ ਉੱਪਰ ਰੇਸ਼ਮ ਦੇ ਕੀੜੇ ਛੱਡੇ ਜਾਂਦੇ ਨੇ। ਜਿਹੜਾ ਸਾਹਮਣੇ ਤੁਸੀਂ ਆਹ ਸ਼ੈੱਡ ਦੇਖ ਰਹੇ ਹੋ, ਇਹਦੇ ਅੰਦਰ ਸਾਰਾ ਇਹ ਕੰਮ ਹੁੰਦਾ। ਇੱਥੋਂ ਪੱਤੇ ਤੇ ਟਾਹਣੀਆਂ ਤੋੜ ਕੇ ਲੈ ਜਾਂਦੇ ਨੇ। ਅੰਦਰ ਇਹਨਾਂ ਨੇ ਬੈੱਡ ਬਣਾ ਰੱਖੇ ਨੇ, ਪੰਜ ਬੈੱਡ ਇਹਨਾਂ ਨੇ ਇੱਧਰ ਬਣਾ ਰੱਖੇ ਨੇ, ਪੰਜ ਬੈੱਡ ਇੱਧਰ ਬਣਾ ਰੱਖੇ ਨੇ। ਸਾਹਮਣੇ ਜਿਹੜੇ ਆਹ ਪੱਤੇ ਤੇ ਟਾਹਣੀਆਂ ਨੇ ਇਹਨਾਂ ਨੂੰ ਤੋੜਨ ਤੋਂ ਬਾਅਦ ਇਹ ਉਰੇ ਵਿਛਾ ਦਿੰਦੇ ਨੇ। ਵਿਛਾਉਣ ਤੋਂ ਬਾਅਦ ਇਹਨਾਂ ਦੇ ਉੱਪਰ ਰੇਸ਼ਮ ਦੇ ਕੀੜੇ ਛੱਡ ਦਿੰਦੇ ਨੇ। ਜਦੋਂ ਰੇਸ਼ਮ ਦੇ ਕੀੜੇ ਉਹ ਚੰਗੀ ਤਰ੍ਹਾਂ ਟਾਹਣੀਆਂ ਤੇ ਪੱਤਿਆਂ ਨੂੰ ਖਾ ਲੈਂਦੇ ਨੇ, ਫਿਰ ਇਹਨਾਂ ਕੋਲ ਇੱਕ ਪਲਾਸਟਿਕ ਦਾ ਜਾਲ ਆ, ਉਹ ਜਾਲ ਵਿਛਾ ਕੇ ਉਹਦੇ ਉੱਪਰ ਕੀੜੇ ਛੱਡ ਦਿੰਦੇ ਨੇ, ਜਿਹਦੇ ਉੱਪਰ ਫਿਰ ਕੀੜੇ ਨੇ ਜਿਹੜੇ ਉਹ ਰੇਸ਼ਮ ਤਿਆਰ ਕਰਦੇ ਨੇ। ਜਿਹੜਾ ਆਹ ਜਾਲ ਤੁਸੀਂ ਦੇਖ ਰਹੇ ਹੋ, ਇਹ ਜਾਲ ਵਿਛਾ ਦਿੰਦੇ ਨੇ। ਵਿਛਾਉਣ ਤੋਂ ਬਾਅਦ ਇਹਦੇ ਉੱਪਰ ਕੀੜੇ ਛੱਡ ਦਿੰਦੇ ਨੇ। ਇਹ ਜਾਲ ਦੇ ਉੱਪਰ ਜਿਹੜੇ ਰੇਸ਼ਮ ਦੇ ਕੀੜੇ ਨੇ ਉਹ ਰੇਸ਼ਮ ਤਿਆਰ ਕਰਦੇ ਨੇ। ਇਹਨਾਂ ਦਾ ਰੇਸ਼ਮ ਦੇ ਕੀੜਿਆਂ ਦਾ ਕਾਰੋਬਾਰ ਕੁਛ ਇਹੋ ਜਿਹਾ। ਇਹ ਕਾਰੋਬਾਰ ਕਰਨਾਟਕਾ ਦੇ ਵਿੱਚ ਖਾਸਾ ਕੀਤਾ ਜਾਂਦਾ ਤੇ ਤੁਹਾਨੂੰ ਥਾਂ ਥਾਂ ਕੀੜਿਆਂ ਦੀ ਖੁਰਾਕ ਦੇ ਖੇਤ ਮਿਲ ਜਾਣਗੇ ਤੇ ਥਾਂ ਥਾਂ ਸ਼ੈੱਡ ਮਿਲ ਜਾਣਗੇ ਜਿੱਥੇ ਕੀੜਿਆਂ ਤੋਂ ਰੇਸ਼ਮ ਤਿਆਰ ਕੀਤਾ ਜਾਂਦਾ।
ਆਪਣੀ ਪੰਜ ਨੰਬਰ ਮਸ਼ੀਨ ਅੱਜ ਦੀ ਵਾਢੀ ਦਾ ਕੰਮ ਨਿਬੇੜਨ ਤੋਂ ਬਾਅਦ ਆਪਣੇ ਠਿਕਾਣੇ ਤੇ ਆ ਗਈ, ਤੇ ਜਿਹੜੀ ਇੱਕ ਨੰਬਰ ਮਸ਼ੀਨ ਆ ਉਹਦੇ ਕੋਲ ਢਾਈ ਕੁ ਕਿੱਲੇ ਬਾਕੀ ਨੇ, ਉਹ ਵਾਢੀ ਲੱਗੀ ਹੋਈ ਆ ਕਰਨ। ਸਾਹਮਣੇ ਜਿਹੜੀ ਉਹ ਲਾਈਟ ਦਿਖਦੀ ਆ, ਉੱਥੇ ਆਪਣੀ ਇੱਕ ਨੰਬਰ ਮਸ਼ੀਨ ਚੱਲ ਰਹੀ ਆ। ਆਪਾਂ ਨੇ ਆਉਣ ਸਾਰੇ ਮਸ਼ੀਨ ਦਾ ਜਿਹੜਾ ਕਟਰ ਆ ਉਹ ਉਤਾਰਤਾ। ਕਟਰ ਉਤਾਰਨ ਦਾ ਕਾਰਨ ਇਹ ਆ ਵੀ ਸਵੇਰੇ ਨਾਲ ਤੇ ਮਸ਼ੀਨ ਦਾ ਆਪਾਂ ਡੀਜ਼ਲ ਦਾ ਟੈਂਕ ਫੁੱਲ ਕਰਾ ਕੇ ਲਿਆਵਾਂਗੇ, ਤੇ ਨਾਲੇ ਇਹ ਮਸ਼ੀਨ ਨੇ ਪਿੰਡ ਦੇ ਦੂਜੇ ਪਾਸੇ ਵੱਢਣ ਜਾਣਾ, ਜਿੱਥੋਂ ਦੀ ਮਸ਼ੀਨ ਕਟਰ ਲਾ ਕੇ ਲੰਘਦੀ ਨਹੀਂ ਹੈਗੀ, ਜਿਹਦੇ ਕਰਕੇ ਆਪਣੇ ਕਟਰ ਉਤਾਰਤਾ ਮਸ਼ੀਨ ਦਾ। ਸਵੇਰੇ ਡੀਜ਼ਲ ਦਾ ਟੈਂਕ ਫੁੱਲ ਕਰਾ ਕੇ ਉਹ ਤੋਂ ਬਾਅਦ ਇਹ ਮਸ਼ੀਨ ਨੂੰ ਆਪਾਂ ਫਿਰ ਪਿੰਡ ਦੇ ਦੂਜੇ ਪਾਸੇ ਲੈ ਜਾਂਗੇ। ਬਾਕੀ ਇੱਕ ਨੰਬਰ ਮਸ਼ੀਨ ਕੋਲ ਢਾਈ ਕੁ ਕਿੱਲੇ ਨੇ, ਉਹ ਵੱਢ ਕੇ ਆਉਂਦੇ ਨੇ ਮੁੰਡੇ। ਆਪਣੀ ਇੱਕ ਨੰਬਰ ਮਸ਼ੀਨ ਤੇ ਪੰਜ ਨੰਬਰ ਮਸ਼ੀਨ ਅੱਜ ਦੀ ਵਾਢੀ ਦਾ ਕੰਮ ਨਿਬੇੜ ਕੇ ਆਪਣੇ ਠਿਕਾਣੇ ਤੇ ਆ ਗਈਆਂ। ਇਹ ਮਸ਼ੀਨਾਂ ਆਪਾਂ ਇਕੱਠੀਆਂ ਹੀ ਲਾਉਣੇ ਹੁੰਦੇ ਆ। ਇਕੱਠੀਆਂ ਲਾਉਣ ਦਾ ਕਾਰਨ ਇਹ ਆ ਵੀ ਸਵੇਰੇ ਚਾਹ ਪਾਣੀ ਜਾਂ ਸ਼ਾਮ ਦਾ ਰੋਟੀ ਪਾਣੀ ਫੜਾਉਣਾ ਜਾਂ ਲਿਆਉਣਾ ਸੌਖਾ ਹੋ ਜਾਂਦਾ। ਇੱਥੇ ਨਾਲ ਲੱਗਵੀਂ ਸੜਕ ਆ, ਆਪਾਂ ਨੂੰ ਖੇਤਾਂ ਦੇ ਅੰਦਰ ਬਾਹਲਾ ਨਹੀਂ ਜਾਣਾ ਪੈਂਦਾ। ਬਾਕੀ ਮੁੰਡੇ ਆ ਗਏ, ਮੁੰਡਿਆਂ ਨਾਲ ਕਰਦੇ ਆ ਗੱਲਬਾਤ ਕਿਵੇਂ ਨੇ। ਕਿਉਂ ਸੱਤੂ, ਕਿਵੇਂ ਹੋ? ਠੀਕ ਹੋ? ਕਿਵੇਂ ਰਹੀ ਅੱਜ ਮਸ਼ੀਨ? ਵਧੀਆ ਚੱਲੀ ਗਈ? ਪਾਣੀ ਪੂਣੀ ਪੀ ਲਓ, ਉਹ ਤੋਂ ਬਾਅਦ ਝਾੜ ਲਓ ਫਿਰ ਮਸ਼ੀਨ ਨੂੰ। ਹੈ ਠੀਕ ਆ, ਠੀਕ।